Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਆਮ ਆਦਮੀ ਪਾਰਟੀ ਦੇ ਵੱਲੋਂ punjab ਭਰ ਦੇ ਵਿੱਚ ਹਲਕੇ ਅਤੇ ਗਲੀ ਮੁਹੱਲਿਆਂ ਦੇ ਵਿੱਚ ਜਿਹੜਾ ਕਿ ਜਨਸੰਵਾਦ ਆ ਉਹ ਕੀਤਾ ਜਾ ਰਿਹਾ, ਤਾਂ ਜੋ ਆਮ ਲੋਕਾਂ ਦੀ ਜਿਹੜੀ ਕਿ ਮੁਸ਼ਕਲਾਂ ਨੇ ਉਹਨਾਂ ਨੂੰ ਸੁਣ ਕੇ ਅਤੇ ਮੌਕੇ ਤੇ ਉਹਨਾਂ ਦਾ ਹੱਲ ਜਿਹੜਾ ਕੀਤਾ ਜਾਵੇ। ਇਸੇ ਤਹਿਤ ਹਲਕਾ ਆਤਮਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਦੇ ਵੱਲੋਂ ਜਨਸੰਵਾਦ ਜਿਹੜਾ ਕਿ ਆਪਣੇ ਹਲਕੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਕੀਤਾ ਜਾ ਰਿਹਾ, ਤਾਂ ਆਮ ਲੋਕਾਂ ਨੂੰ ਮਿਲ ਕੇ ਆਮ ਲੋਕਾਂ ਦੀਆਂ ਸਮੱਸਿਆ ਨੂੰ ਮੌਕੇ ਤੇ ਹੀ ਜਿਹੜਾ ਕਿ ਹੱਲ ਕੀਤਾ ਜਿਹੜਾ ਗੱਲਬਾਤ ਵੀ ਕਰਾਂਗੇ। ਸੋ ਸਭ ਜਨਸੰਵਾਦ ਦੀ ਜਿਹੜੀ ਕਿ ਸ਼ੁਰੂਆਤ ਹੈ punjab ਭਰ ਦੇ ਵਿੱਚ ਕੀਤੀ ਗਈ ਹੈ, ਤਾਂ ਕਿਵੇਂ ਦਾ ਦੇਖ ਰਹੇ ਹੋ? ਡਾਇਰੈਕਟ ਲੋਕਾਂ ਦੇ ਨਾਲ ਸਿੱਧੀ ਗੱਲਬਾਤ ਹੋ ਰਹੀ ਹੈ, ਲੋਕਾਂ ਦੀਆਂ ਸਮੱਸਿਆਵਾਂ ਸੁਣ ਕੇ ਮੌਕੇ ਤੇ ਹੱਲ ਹੋ ਰਹੇ ਨੇ, ਕਿਹੋ ਜਿਹੀਆਂ ਸਮੱਸਿਆਵਾਂ ਜਿਹੜੇ ਲੋਕਾਂ ਦੀਆਂ ਜ਼ਿਆਦਾ ਆ ਰਹੀਆਂ ਨੇ?
ਮੈਂ ਸਮਝਦਾ ਵੀ ਇਹ ਇੱਕ ਪਹਿਲੀ ਪਾਰਟੀ ਹੈ, ਰਾਜਨੀਤਿਕ ਪਾਰਟੀ, ਜਿਨ੍ਹਾਂ ਨੇ ਘਰ ਘਰ ਜਾ ਕੇ, ਮੁਹੱਲਿਆਂ 'ਚ ਜਾ ਕੇ ਪੁੱਛਿਆ, ਕਿਉਂਕਿ ਸਾਡੀ ਇੱਕ ਸੋਚ ਹੈ ਵੀ ਅਗਰ ਵੋਟਾਂ ਮੰਗਣ ਅਸੀਂ ਕੁੰਡੇ ਖੜਕਾ ਕੇ ਜਾ ਸਕਦੇ ਹਾਂ ਤਾਂ ਕੰਮ ਕਰਾਉਣ ਲਈ ਕਿਉਂ ਨਹੀਂ ਜਾ ਸਕਦੇ। ਇਸ ਲਈ ਵੱਖ-ਵੱਖ ਏਰੀਆ 'ਚ ਮੈਂ ਜਾਂਦਾ। ਅੱਜ ਪੁਰਾਣੇ ਵਾਰਡ ਨੰਬਰ ਪੰਤਾਲੀ ਤੇ ਨਵੇਂ ਪੰਜਾਹ ਵਿਖੇ ਬਸੰਤ ਵਿਹਾਰ ਕਲੋਨੀ ਵਿਖੇ ਆਏ ਹਾਂ, ਲੋਕਾਂ ਦੀਆਂ ਸਮੱਸਿਆ ਸੁਣੀਆਂ, ਕਾਫੀ ਸਮੱਸਿਆ ਮੌਕੇ 'ਤੇ ਹੱਲ ਕਰੇ, ਜਿਹੜੀਆਂ ਰਹਿੰਦੀਆਂ ਨੇ ਨੋਟ ਕਰੀਆਂ, ਜਿਹੜੇ ਕੰਮ ਹੁਣ ਹੋ ਸਕਦੇ ਆ, ਉਦਘਾਟਨ ਹੋਏ ਵੀ ਤਾਂ ਹੋਣਗੇ, ਬਾਕੀ ਜਾਬਤਾ ਲੱਗਿਆ ਹੈ, ਜਾਬਤੇ ਤੋਂ ਬਾਅਦ ਜਿਹੜੀਆਂ ਸਾਰੀਆਂ ਸਮੱਸਿਆ ਦਾ ਹੱਲ ਕਰਕੇ ਇਹਨਾਂ ਲੋਕਾਂ ਨੂੰ ਰਹਿਣ ਸਹਿਣ ਲਈ ਬੜਾ ਚੌਗਿਰਦਾ ਸਾਫ਼ ਤੇ ਵਧੀਆ ਮਾਹੌਲ ਦਿਆਂਗੇ।
ਸੋ ਸਭ ਇੱਕ ਦਿਨ ਦੇ ਵਿੱਚ ਕਿੰਨੇ ਕੁ ਜਨਸੰਵਾਦ ਨੇ ਕੀਤੇ ਜਾਂਦੇ ਨੇ?
ਤਿੰਨ ਤਿੰਨ ਚਾਰ ਚਾਰ ਜਨਸੰਵਾਦ ਕਰਦੇ ਹਾਂ ਜੀ, ਕਿਉਂਕਿ ਲੋਕਾਂ ਦੇ ਵਿੱਚ ਚਾਅ ਬਹੁਤ ਹੈ ਜੀ। ਉਹ ਚਾਹੁੰਦੇ ਨੇ, ਪਹਿਲਾਂ ਤਾਂ ਵਿਧਾਇਕ ਦੇਖਣ ਨੂੰ ਸੀ ਮਿਲਦੇ, ਤੇ ਹੁਣ ਲੋਕਾਂ ਨੂੰ ਚਾਅ ਹੈ ਵੀ ਸਾਡਾ ਵਿਧਾਇਕ ਸਾਡੇ ਕੋਲੇ ਆਵੇ, ਸਾਡੇ ਵਲੰਟੀਅਰ, ਸਾਡੇ ਅਹੁਦੇਦਾਰ, ਅਸੀਂ ਬੈਠੀਏ, ਪਰਿਵਾਰ ਵਾਂਗੂ ਗੱਲਾਂ ਕਰੀਏ। ਅੱਜ ਇੱਥੇ ਲੱਗਿਆ ਸਾਨੂੰ ਤਾਂ ਘੰਟਾ ਡੇਢ ਹੋ ਗਿਆ, ਪਤਾ ਹੀ ਨਹੀਂ ਲੱਗਿਆ ਯਾਰ, ਐਂ ਲੱਗਦਾ ਜਿਵੇਂ ਆਪਦੇ ਘਰੇ ਬੈਠੇ ਹਾਂ। ਬਾਕੀ ਬਸੰਤ ਵਿਹਾਰ ਦੇ ਲੋਕ ਵੈਸੇ ਹੀ ਬੜੇ ਪਿਆਰ ਕਰਨ ਵਾਲੇ ਲੋਕ ਨੇ। ਸਾਡੇ ਸਿੱਧੂ ਸਾਹਿਬ, ਸਾਡੇ ਪ੍ਰਧਾਨ ਸਾਹਿਬ ਡਾਕਟਰ ਆਤਮਜੀਤ ਹੋਣੀ ਖੜ੍ਹੇ ਨੇ, ਬਜ਼ੁਰਗ ਅੰਕਲ ਖੜ੍ਹੇ ਨੇ। ਇਹ ਬੜਾ ਇੱਥੇ ਬੜ ਬੜਾ ਸ਼ਾਂਤਮਈ ਅਤੇ ਵਧੀਆ ਮਾਹੌਲ ਹੈ ਇਸ ਮੁਹੱਲੇ ਦਾ, ਅਤੇ ਮੈਂ ਸ਼ਲਾਘਾ ਕਰਦਾ ਇਸ ਮਾਧਿਅਮ ਰਾਹੀਂ ਲੋਕਾਂ ਨੂੰ ਮੈਸੇਜ ਦਿੰਦਾ ਕਿ ਕੋਸ਼ਿਸ਼ ਕਰਿਆ ਕਰੋ ਵੀ ਜਿੰਨੇ ਵੀ ਮੁਹੱਲਿਆਂ 'ਚ ਤੁਸੀਂ ਰਹਿੰਦੇ ਹੋ ਜਾਂ ਐਸੋਸੀਏਸ਼ਨਾਂ ਬਣੀਆਂ, ਇੱਕ ਪਰਿਵਾਰ ਵਾਂਗੂ ਬੈਠ ਕੇ ਗੱਲਬਾਤ ਕਰਕੇ ਹੱਲ ਕੱਢਿਆ ਕਰੋ, ਤਾਂ ਕਿ ਜਿਹੜਾ ਸਾਡੇ ਜੋ ਅਮੀਰ ਵਿਰਸਾ ਸਾਡਾ ਭਾਰਤ ਦੀ, ਉਹਦੀ ਪਰੰਪਰਾ ਨੂੰ ਅਸੀਂ ਅੱਗੇ ਵਧਾਈਏ, ਧਰਮ ਦੇ ਨਾਂ 'ਤੇ ਵੰਡੀਆਂ ਤੋਂ ਅਸੀਂ ਬਚੀਏ।
ਸੋ ਸਭ ਹਲਕਾ ਬਹੁਤ ਵੱਡਾ ਹੈ, ਰੁਝੇਵੇਂ ਬਹੁਤ ਜ਼ਿਆਦਾ ਹੁੰਦੇ ਨੇ, ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢ ਕੇ ਜਨਸੰਵਾਦ ਵੀ ਕਰਨਾ, ਜਦੋਂ ਲੋਕਾਂ ਨੂੰ ਮਿਲਦੇ ਹੋ ਤਾਂ ਲੋਕਾਂ ਦਾ ਨਾਲ ਗੱਲਬਾਤ ਜਦੋਂ ਹੁੰਦੀ ਹੈ, ਲੋਕ ਕੀ ਕਹਿੰਦੇ ਨੇ ਕਿ ਪਹਿਲੇ ਦੇ ਜਿਹੜੇ ਵਿਧਾਇਕ ਸੀ ਉਹਨਾਂ ਦੇ ਵੱਲੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਕਿਉਂ ਨਹੀਂ ਕੀਤੇ ਗਏ?
ਮੈਂ ਕਹਿੰਦਾ ਹੈਰਾਨ ਹੁੰਦੇ ਨੇ, ਦੇਖਦੇ ਨੇ ਵੀ ਯਾਰ ਕੀ ਵਿਧਾਇਕ ਅਸੀਂ ਸੱਚ ਨਹੀਂ ਆਉਂਦਾ, ਕਹਿੰਦੇ ਵੀ ਸਾਡੇ ਕੋਲੇ ਵਿਧਾਇਕ ਇੰਨੀ ਵਾਰੀ ਆ ਗਿਆ। ਮੈਂ ਕਿਹਾ ਕੀ ਗੱਲ ਯਾਰ, ਪਹਿਲਾਂ ਨਹੀਂ ਸੀ ਆਉਂਦੇ? ਕਹਿੰਦੇ ਦੇਖੇ ਨਹੀਂ ਸੀ ਕਦੇ, ਵੋਟ ਪਵਾ ਕੇ ਜਿੱਤ ਕੇ ਚਲੇ ਜਾਂਦੇ ਸੀ, ਮੁੜ ਕੇ ਕਦੇ ਲੱਭੇ ਨਹੀਂ ਸੀਗੇ। ਮੈਂ ਕਿਹਾ ਯਾਰ ਅਸੀਂ ਉਹਨਾਂ ਬੰਦਿਆਂ ਚੋਂ ਨਹੀਂ, ਅਸੀਂ ਤਾਂ ਸੇਵਾ ਦੀ ਭਾਵਨਾ ਰੱਖ ਕੇ ਆਮ ਆਦਮੀ ਪਾਰਟੀ ਸੇਵਾ ਲਈ punjab ਦੇ ਵਿੱਚ ਅੱਗੇ ਆਈ ਹੈ, ਕਿਉਂਕਿ ਅਗਰ ਰਾਜਨੀਤੀ ਦੇ ਮਾਇਨੇ ਬਦਲੇ ਨੇ ਤਾਂ ਆਮ ਆਦਮੀ ਪਾਰਟੀ ਨੇ ਬਦਲੇ, ਕਿਉਂਕਿ ਸਾਡਾ ਮੁੱਖ ਮੰਤਰੀ ਵੀ ਇਮਾਨਦਾਰ, ਸਾਡੇ ਰਾਸ਼ਟਰੀ ਸੁਪਰੀਮੋ ਵੀ ਇਮਾਨਦਾਰ। ਜਦੋਂ ਉਹ ਇਮਾਨਦਾਰੀ ਨਾਲ ਕੰਮ ਕਰਦੇ ਨੇ, ਅਸੀਂ ਜਿਹੜੇ ਸਿਪਾਹੀ ਹਾਂ, ਸਾਡਾ ਤਾਂ ਫਰਜ਼ ਹੀ ਬਣਦਾ ਵੀ ਇਮਾਨਦਾਰੀ ਨਾਲ ਕੰਮ ਕਰਕੇ ਲੋਕਾਂ ਦੀ ਸੇਵਾ ਕਰੀਏ।
ਮਤਲਬ ਕਿ ਲੱਗਦਾ ਕਿ ਇਹਦੇ ਨਾਲ ਆਮ ਲੋਕਾਂ ਦੀ ਖੱਜਲ ਖੁਆਰੀ ਹੋਰ ਵੀ ਕਰੀ, ਕਿਉਂਕਿ ਪਹਿਲਾਂ ਲੋਕਾਂ ਨੂੰ ਇੱਕ ਐਮਐਲਏ ਨਾਲ ਸੰਪਰਕ ਕਰਨ ਦੇ ਲਈ ਉਹਦੇ ਦਫ਼ਤਰ ਜਾਣਾ ਪੈਂਦਾ ਸੀ, ਜੋ ਕਿ ਹਲਕੇ ਦੇ ਵਿੱਚ ਇੱਕ ਜਾਂ ਦੋ ਦਫ਼ਤਰ ਹੁੰਦੇ ਸੀ। ਹਲਕਾ ਕਾਫੀ ਵੱਡਾ ਹੋਣ ਕਰਕੇ ਹੁਣ ਤੁਸੀਂ ਲੋਕਾਂ ਦੇ ਘਰ ਘਰ ਵਿੱਚ ਪਹੁੰਚ ਰਹੇ ਹੋ, ਕਿ ਲੱਗਦਾ ਨਾ ਸਮੱਸਿਆਵਾਂ ਘਟਣਗੀਆਂ ਲੋਕਾਂ ਦੀਆਂ?
ਦੇਖੋ, ਮੈਂ ਆਪਣੇ ਤੌਰ ਤੇ ਨਾ ਆਪਣੇ ਨਿੱਜੀ ਖਰਚੇ ਤੇ ਇੱਕ ਮੋਬਾਈਲ ਆਫਿਸ ਬਣਾਇਆ ਹੈ ਆਪਦਾ, ਇੱਕ ਮੁਹੱਲਾ ਕਲੀਨਿਕ ਤੁਰਿਆ ਫਿਰਦਾ ਬਣਾਇਆ। ਅੱਜ ਅਸੀਂ ਇੱਕ ਡੈਂਟਲ ਵੈਨ ਵੀ ਜਿਹੜੀ ਸ਼ੁਰੂਆਤ ਕਰੀ ਹੈ। ਮੈਂ ਪਹਿਲਾਂ ਹੀ ਇਹਨਾਂ ਲੋਕਾਂ ਕੋਲੇ ਜਾ ਕੇ ਗੱਲਾਂ ਬਾਤਾਂ ਏਰੀਆ ਸੁਣਦਾ ਰਹਿਣਾ। ਹੁਣ ਜੋ ਪਾਰਟੀ ਦਾ ਆਦੇਸ਼ ਹੈ ਜਨਸੰਵਾਦ ਕਰਨਾ, ਇਹ ਮੈਂ ਸਮਝਦਾ ਇੱਕ ਬਹੁਤ ਵਧੀਆ ਉਪਰਾਲਾ। ਇਹਦੇ ਨਾਲ ਲੋਕਾਂ ਨੂੰ ਜਿਹੜੀ ਹੈ ਜਿੱਥੇ ਪਿਆਰ ਨੇੜਤਾ ਵੱਧਦੀ ਹੈ, ਉੱਥੇ ਲੋਕਾਂ ਦੀਆਂ ਮੌਕੇ ਦੀਆਂ ਸਮੱਸਿਆਵਾਂ ਸੁਣ ਕੇ ਜਿੱਥੇ ਅਫਸਰਾਂ ਨੂੰ ਜਿਹੜੀ ਹੈ ਦਫ਼ਤਰਾਂ 'ਚੋਂ ਬਾਹਰ ਨਿਕਲਣ ਲਈ ਮਜਬੂਰ ਹੋਣਾ ਪੈਂਦਾ, ਤਾਂ ਲੋਕਾਂ ਨੂੰ ਜਿੱਥੇ ਖੱਜਲ ਖੁਆਰੀ, ਮਹਿੰਗਾ ਤੇਲ ਪੈਟਰੋਲ ਬਚ ਜਾਂਦਾ, ਇਹਨਾਂ ਦੇ ਸਮਾਂ ਬਚ ਜਾਂਦਾ, ਸਭ ਤੋਂ ਕੀਮਤੀ ਜਿਹੜਾ ਹੁੰਦਾ ਸਮਾਂ, ਉਹ ਬਚ ਜਾਂਦਾ ਤੇ ਲੋਕ ਬੜੇ ਵਧੀਆ ਤਰੀਕੇ ਨਾਲ ਬੈਠ ਕੇ ਹੱਲ ਕਰਾਉਂਦੇ ਆ।
ਤਾਂ ਬਿਲਕੁਲ ਬਾਈ ਜੀ, ਜਿਵੇਂ ਪਹਿਲਾਂ ਦੇਖਦੇ ਹੁੰਦੇ ਸੀ ਲੋਕਾਂ ਨੂੰ ਇੱਕ ਐਮਐਲਏ ਤੱਕ ਜੇਕਰ ਕੋਈ ਗੱਲ ਰੱਖਣੀ ਹੈ, ਜੋ ਕੋਈ ਸਮੱਸਿਆ ਰੱਖਣੀ, ਤਾਂ ਪਹਿਲਾਂ ਉਹਨਾਂ ਦੇ ਆਫਿਸ ਤੱਕ ਜਾਣਾ ਪੈਂਦਾ ਸੀ। ਹੁਣ ਕਿਵੇਂ ਦੇਖਦੇ ਹੋ ਐਮਐਲਏ ਖੁਦ ਤੁਹਾਡੇ ਘਰ ਘਰ ਗਲੀ ਗਲੀ ਮੁਹੱਲੇ ਦੇ ਵਿੱਚ ਆ ਕੇ ਜਨਸੰਵਾਦ ਕਰ ਰਹੇ ਨੇ?
ਦੇਖੋ, ਹੁਣ ਤਾਂ ਸਰਕਾਰ ਨੇ ਇਹ ਪ੍ਰੋਗਰਾਮ ਚਲਾਇਆ ਜਨਸੰਵਾਦ ਦਾ। ਜਦੋਂ ਦੀ ਸਰਕਾਰ ਬਣੀ ਆ ਪਿਛਲੇ ਦੋ ਸਾਲ ਤੋਂ ਐਮਐਲਏ ਸਾਹਿਬ ਇਹ ਸਾਡੇ ਇਲਾਕੇ ਦੇ ਵਿੱਚ ਠੀਕ ਮੇਰਾ ਖਿਆਲ ਦੋ ਢਾਈ ਮਹੀਨੇ ਬਾਅਦ ਇੱਕ ਚੱਕਰ ਮਾਰ ਕੇ ਪੁੱਛ ਹੀ ਜਾਂਦੇ ਆ ਵੀ ਤੁਹਾਡੀ ਕੋਈ ਦੁੱਖ ਤਕਲੀਫ ਤਾਂ ਨਹੀਂ। ਸਾਡੇ ਤਿੰਨ ਚਾਰ ਕੰਮ ਸਾਡੀ ਕਲੋਨੀ ਦੇ ਹੀ ਇਹਨਾਂ ਦੇ ਹੁੰਦੇ, ਅਸੀਂ ਕਰਵਾ ਲਏ ਇਹਨਾਂ ਤੋਂ। ਸਮਰਸੀਬਲ ਅਸੀਂ ਕਰਾ ਲਿਆ, ਸੀਵਰੇਜ ਅਸੀਂ ਪਵਾ ਲਿਆ, ਸੜਕ ਸਾਡੀ ਹੁਣ ਉਹ ਬਣਨ ਨੂੰ ਤਿਆਰ ਆ। ਤੇ ਮੇਰਾ ਖਿਆਲ ਜਦੋਂ ਦੀ ਸਰਕਾਰ ਬਣੀ ਆ ਸੱਤ ਅੱਠ ਵਾਰ ਸਾਨੂੰ ਆ ਕੇ ਪੁੱਛ ਚੁੱਕੇ ਆ, ਸਾਡੇ ਇੱਥੇ ਬਸੰਤ ਵਿਹਾਰ ਕਲੋਨੀ 'ਚ ਆ ਚੁੱਕੇ ਆ ਔਰ ਪੁੱਛਣ ਵਾਸਤੇ ਕਿ ਤੁਹਾਡੇ ਕੋਈ ਦੁੱਖ ਤਕਲੀਫ, ਹੋਰ ਕੋਈ ਵਿਕਾਸ ਦੇ ਕੰਮ। ਇਹ ਅਸਲ ਬਦਲਾਅ ਝਲਕਦਾ ਸਾਨੂੰ ਨਜ਼ਰ ਆਉਂਦਾ, ਜਿਹੜੀਆਂ ਕਿ ਅੱਗੇ ਕੋਈ ਐਮਐਲਏ ਬਣ ਜਾਂਦੇ ਸੀਗੇ ਤੇ ਉਹ ਪੰਜ ਸਾਲ ਚਾ ਸਾਢੇ ਚਾਰ ਸਾਲ ਲੱਭਦੇ ਨਹੀਂ ਸੀ ਤੇ ਪੰਜਵੇਂ ਸਾਲ ਉਹ ਨਜ਼ਰ ਆਉਂਦੇ ਸੀ। ਤੇ ਇਹ ਦੂਜੇ ਮਹੀਨੇ ਤੀਜੇ ਮਹੀਨੇ ਸਾਡੇ ਕੋਲ ਆਪ ਆ ਕੇ ਪੁੱਛਦੇ ਆ ਵੀ ਤੁਹਾਡੇ ਕੋਈ ਕੋਈ ਮਸਲੇ ਤਾਂ ਨਹੀਂ ਪੈਂਡਿੰਗ ਰਹਿ ਗਏ ਜਿਹੜੇ ਹੱਲ ਕਰਵਾਉਣ ਵਾਲੇ ਆ। ਇਹ ਮੈਂ ਕਹਿੰਦਾ ਵੀ ਸਾਰੇ ਪੰਜਾਬ ਨੂੰ ਸਰਦਾਰ ਕੁਲਵੰਤ ਸਿੰਘ ਸਿੱਧੂ ਵਰਗੇ ਐਮਐਲਏ ਮਿਲ ਮਿਲ ਜਾਣ ਤੇ ਸਾਰੇ ਪੰਜਾਬ ਦੀ ਦਸ਼ਾ ਬਦਲ ਸਕਦੀ ਹੈ।
ਇਲਾਕੇ ਦੇ ਲੋਕ ਖੁਸ਼ ਨੇ ਪੂਰੇ ਵੀ ਵਿਧਾਇਕ ਘਰ ਘਰ ਦੇ ਵਿੱਚ ਆ ਕੇ ਸਮੱਸਿਆਵਾਂ ਸੁਣ ਰਹੇ, ਸਮੱਸਿਆ ਹੱਲ ਵੀ ਹੋ ਰਹੀਆਂ ਨੇ?
ਬਿਲਕੁਲ, ਸਾਡੇ ਇਲਾਕੇ ਦੇ ਪੂਰੇ ਲੋਕ, ਵਾਰਡ ਨੰਬਰ ਪੰਜਾਹ ਦੇ, ਸਾਡੇ ਆਤਮ ਨਗਰ ਇਲਾਕੇ ਦੇ ਲੋਕ ਪੂਰੇ ਇਹਨਾਂ ਤੋਂ ਖੁਸ਼ ਆ, ਕਿਉਂਕਿ ਸਵੇਰ ਤੋਂ ਨਿਕਲਦੇ ਆ, ਰਾਤ ਦੇ ਗਿਆਰਾਂ ਵਜੇ ਤੱਕ ਇਹ ਪਬਲਿਕ ਦੇ ਵਿੱਚ ਹੀ ਰਹਿੰਦੇ ਆ।
ਸੋ ਬਿਲਕੁਲ ਜਿਸ ਢੰਗ ਦੇ ਨਾਲ ਆਪ ਸਰਕਾਰ ਦੇ ਵੱਲੋਂ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ ਜਨਸੰਵਾਦ, ਉਸੇ ਤਹਿਤ ਹਲਕਾ ਆਤਮ ਨਗਰ ਦੇ ਵਿੱਚ ਵੱਖ-ਵੱਖ ਜਿਹੜੇ ਕਿ ਜਨਸੰਵਾਦ ਨੇ ਉਹ ਕੀਤੇ ਜਾ ਰਹੇ ਨੇ, ਤਾਂ ਲੋਕ ਨੇ ਜਿਹੜੇ ਨੇ ਇਸ ਦੇ ਨਾਲ ਕਾਫੀ ਖੁਸ਼ ਹੈ ਜਿਹੜੇ ਕਿ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।